ਇਹ ਹੈਗਾ ਜੀ, ਕੱਲ ਮਿਤੀ 12/3/19 ਨੂੰ ਅਸੀਂ CIA staff ਦੀ ਪੁਲਿਸ ਪਾਰਟੀ ਜਿਹੜੀ ਸੀ, ਉਹ ਪੈਟਰੋਲਿੰਗ ਦੇ ਸੰਬੰਧ ਵਿੱਚ ਥਾਣੇ ਝੰਡੇਰ ਦੇ ਏਰੀਏ ਸੀਗੀ। ਤੇੜਾ ਕਲਾਂ ਲਾਗੇ ਸੂਚਨਾ ਮਿਲੀ ਕਿ ਸਰਬਜੀਤ ਸਿੰਘ ਛੱਬਾ, ਪਿੰਡ ਖਤਰਾਏ ਕਲਾਂ, ਉਹਦੇ ਦੋ ਸਾਥੀ ਸੀਗੇ, ਇਹ ਦਿੱਲੀ ਤੋਂ ਗੱਡੀਆਂ ਚੋਰੀ ਕਰਕੇ ਲੈ ਕੇ ਆਉਂਦੇ ਆ ਤੇ ਇਹਨਾਂ ਕੋਲ ਨਜਾਇਜ਼ ਅਸਲਾ ਵੀ ਹੈ। ਤੇ ਫਿਰ ਨਾਕਾਬੰਦੀ ਦੌਰਾਨ ਤੇੜਾ ਕਲਾਂ ਦੇ ਲਾਗੋਂ ਸਰਬਜੀਤ ਸਿੰਘ ਛੱਬਾ ਤੇ ਇਹਦੇ ਦੋ ਸਾਥੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਕੋਲੋਂ ਦੋ ਪਿਸਤੌਲ 12 ਬੋਰ ਤੇ ਪੰਜ ਕਾਰਤੂਸ ਤੇ ਇੱਕ ਜਿਹੜੀ ਆ ਐਂਡੈਵਰ ਫੋਰਡ ਗੱਡੀ ਜਿਹਨੂੰ ਜਾਅਲੀ ਨੰਬਰ ਲੱਗਾ ਬਰਾਮਦ ਕੀਤੀ। ਇਸ ਤੋਂ ਇਲਾਵਾ ਸਰਬਜੀਤ ਸਿੰਘ ਛੱਬਾ ਦੀ ਨਿਸ਼ਾਨਦੇਹੀ ਤੇ ਅੱਜ ਇਸ ਦੇ ਘਰੋਂ ਇੱਕ ਹੋਰ ਲੈਂਸਰ ਕਾਰ ਤੇ 20 ਕਾਟੇ ਜਿਹੜੇ ਹੈਗੇ ਆ 315 ਬੋਰ ਦੇ ਰਿਕਵਰ ਕੀਤੇ। ਸਰਬਜੀਤ ਸਿੰਘ ਛੱਬਾ ਦਾ ਜਿਹੜਾ ਫਾਦਰ, ਉਹ ਤਿਹਾੜ ਜੇਲ੍ਹ 'ਚ ਬੰਦ ਆ, ਕ੍ਰਿਮੀਨਲ ਟਾਈਪ ਦਾ ਬੰਦਾ, ਤੇ ਉਹਦੇ ਸਾਥੀ ਜਿਹੜੇ ਉਹਦੇ ਨਾਲ ਜੇਲ੍ਹ 'ਚ ਰਹੇ ਆ, ਉਹਨਾਂ ਨਾਲ ਇਹਦੇ ਲਿੰਕ ਹੈ। ਉਹਦੇ ਸਬੰਧ 'ਚ ਅੱਜ ਮਾਨਯੋਗ ਅਦਾਲਤ 'ਚ ਇਹਨਾਂ ਨੂੰ ਪੇਸ਼ ਕੀਤਾ। ਮਾਨਯੋਗ ਅਦਾਲਤ ਨੇ ਮਿਤੀ 16 ਤੱਕ ਸਾਨੂੰ ਇਹਨਾਂ ਦਾ ਰਿਮਾਂਡ ਦਿੱਤਾ। ਉਸ ਤੋਂ ਬਾਅਦ ਫਿਰ ਨੈਕਸਟ ਅੱਗੇ ਇਨਵੈਸਟੀਗੇਸ਼ਨ ਕਰਾਂਗੇ।
ਇਹ ਕਿੰਨੇ ਕੁ ਸਮੇਂ ਤੋਂ ਇਹ ਕੰਮ ਕਰ ਰਹੇ ਸੀਗੇ ਤੇ ਕਿੰਨੀਆਂ ਕੁ ਹੁਣ ਤੱਕ ਗੱਡੀਆਂ ਲਿਆ ਕੇ ਵੇਚ ਚੁੱਕੇ?
ਜਿਹੜਾ ਸਰਬਜੀਤ ਸਿੰਘ ਛੱਬਾ, ਅਪਰੋਕਸੀਮੇਟਲੀ ਉਹ ਸਾਲ ਡੇਢ ਸਾਲ ਤੋਂ ਦਿੱਲੀ 'ਚ ਉੱਥੇ ਜਾ ਕੇ ਰਹਿ ਰਿਹਾ ਸੀਗਾ ਤੇ ਇੱਥੇ Punjab 'ਚ ਇਹਨੂੰ 6 ਮਹੀਨੇ ਹੋ ਗਏ।
ਬਾਕੀ ਪਤਾ ਕਿੱਦਾਂ ਸੰਪਰਕ ਚ ਆਏ ਇਹਨਾਂ ਦੇ?
ਇਹਦੀ ਕੋਈ
ਬਾਕੀ ਇਹ ਆਪਸ ਵਿੱਚ ਫਰੈਂਡਸ਼ਿਪ ਸੀਗੇ, ਥੋੜੇ ਵਾਕਫ ਸੀ, ਇਕੱਠੇ ਪੜ੍ਹਦੇ ਵੀ ਰਹੇ, ਉਸੇ ਕਰਕੇ ਗ੍ਰਿਫਤ 'ਚ ਆਏ ਆ ਦੂਸਰੇ ਦੂਸਰੇ ਦੋ ਜਾਣੇ।
ਇਹਨੇ ਸੂਚਨਾ ਕਿੱਦਾਂ ਮਿਲੀ? ਗੁਪਤ ਸੂਚਨਾ ਸੀ ਜਾਂ?
ਗੁਪਤ ਸੂਚਨਾ ਦਿੱਤੀ ਸਾਨੂੰ ਮਿਲੀ ਸੀ, ਉਹਦੇ ਆਧਾਰ ਤੇ ਕਾਬੂ ਕਰਿਆ।
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।